ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਆਪਣੇ ਹੀ YouTube channel success academy ਦੇ ਉੱਤੇ। ਅੱਜ ਆਪਾਂ ਗੱਲ ਕਰਦੇ ਹਾਂ ETT 6635 ਭਰਤੀ ਬਾਰੇ ਅਤੇ ETT 994 ਭਰਤੀ ਬਾਰੇ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਆਪਾਂ ETT 6635 ਭਰਤੀ ਬਾਰੇ। ਅਤੇ ਇਸ ਦੇ ਨਾਲ ਹੀ ਅਗਰ ਤੁਹਾਨੇ ਹਜੇ ਤੱਕ ਆਪਣੇ ਚੈਨਲ ਨੂੰ ਨਹੀਂ ਸਬਸਕ੍ਰਾਈਬ ਕੀਤਾ, ਤਾਂ ਜਲਦੀ ਨਾਲ ਆਪਣੇ ਚੈਨਲ ਨੂੰ ਕੀ ਹੈ ਸਬਸਕ੍ਰਾਈਬ ਕਰ ਲਓ ਜੀ। ਦੇਖੋ ਸਾਥੀਓ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ETT 6635 ਭਰਤੀ ਦਾ 4 ਤਰੀਕ ਨੂੰ ਕੀ ਹੈ portal open ਕਰ ਦਿੱਤਾ ਗਿਆ ਸੀ। ਇਹ portal 11-12 ਵਜੇ ਦੇ ਕਰੀਬ ਕੀ open ਕੀਤਾ ਗਿਆ ਸੀ ਅਤੇ ਇਸ ਦੀ ਆਖਰੀ ਸਮਾਂ ਰਾਤ ਦੇ 12 ਵਜੇ ਤੱਕ ਦਿੱਤਾ ਗਿਆ ਸੀ 4 ਤਰੀਕ ਨੂੰ, ਠੀਕ ਹੈ ਜੀ, ਜਿਸ ਵਿੱਚ ਸਾਰੇ ਹੀ ETT 6635 cadre ਨੇ ਆਪਣੀ ਬਦਲੀ ਅਪਲਾਈ ਕੀਤੀ ਸੀ। ਅਤੇ ਕਈ ਸਾਥੀਆਂ ਵੱਲੋਂ ਇਹ ਵੀ ਕਿਹਾ ਜਾਂਦਾ ਹੈ ਕਿ ਇੰਨੇ ਥੋੜ੍ਹੇ ਸਮੇਂ ਦੇ ਵਿੱਚ ਇਹ ਸਾਈਟ ਬਹੁਤ ਜ਼ਿਆਦਾ ਬਿਜ਼ੀ ਚੱਲ ਰਹੀ ਸੀ, ਜਿਨ੍ਹਾਂ ਕਾਰਨਾਂ ਕਰਕੇ ਬਹੁਤ ਸਾਰੇ ਸਾਥੀ ਕੀ ਹੈ ਬਦਲੀ ਅਪਲਾਈ ਨਹੀਂ ਕਰ ਪਾਏ ਅਤੇ ਕਈ ਸਾਥੀ ਕੀ ਹੈ ਫਸਟ ਟਾਈਮ ਬਦਲੀ ਅਪਲਾਈ ਹੋਣ ਕਰਕੇ ਆਪਣੇ ਪੂਰਨ ਡਾਕੂਮੈਂਟ ਅਟੈਚ ਨਹੀਂ ਕਰ ਪਾਏ, ਠੀਕ ਹੈ ਜੀ। ਅਤੇ ਇਸ ਤੋਂ ਨੈਕਸਟ ਡੇ 5 ਤਰੀਕ ਨੂੰ, ਨੈਕਸਟ ਡੇ ਆਪਣੇ 5 ਤਰੀਕ ਨੂੰ, 5 ਸਤੰਬਰ ਨੂੰ DTO ਵੱਲੋਂ ਇਹ ਬਦਲੀਆਂ ਨੂੰ ਕੀ ਹੈ ਅਪਰੂਵਲ ਕੀਤਾ ਜਾਣਾ ਸੀ, ਠੀਕ ਹੈ ਜੀ। ਪਰ ਬਹੁਤ ਸਾਰੇ ਕੈਂਡੀਡੇਟ ਵੱਲੋਂ ਜਦੋਂ ਵੀ ਬਦਲੀ ਅਪਲਾਈ ਕੀਤੀ ਗਈ ਤਾਂ ਜੋ 5 ਤਰੀਕ DTO ਵੱਲੋਂ ਪੂਰਨ ਤੌਰ ਤੇ ਮੁਕੰਮਲ ਵੈਰੀਫਿਕੇਸ਼ਨ ਨਹੀਂ ਕੀਤੀ ਗਈ, ਜਿਸ ਦੇ ਸੰਬੰਧ ਵਿੱਚ ਇਹ portal ਦੁਬਾਰਾ open ਕੀਤਾ ਗਿਆ ਤਾਂ ਜੋ ਕੀ ਹੈ DTO ਇਹਨਾਂ ਬਦਲੀਆਂ ਨੂੰ ਕੀ ਹੈ ਪੂਰਨ ਤੌਰ ਤੇ ਮੁਕੰਮਲ ਕਰ ਸਕੇ। ਅਤੇ ਇਸ ਦੇ ਨਾਲ ਹੀ ਸਭ ਤੋਂ ਵੱਡੀ ਅਪਡੇਟ ਇੱਥੇ ਇਹ ਦੇਖਣ ਨੂੰ ਮਿਲਦੀ ਹੈ ਕਿ DTO ਵੱਲੋਂ ਇਹ portal ਤਾਂ ਦੁਬਾਰਾ open ਕਰ ਦਿੱਤਾ ਗਿਆ, ਪਰ ਨਾਲ ਹੀ 6635 ਸਾਥੀਆਂ ਵੱਲੋਂ, ਯੂਨੀਅਨ ਵੱਲੋਂ ਲਗਾਤਾਰ ਡਿਪਾਰਟਮੈਂਟ ਦੇ ਵਿੱਚ ਇਹ ਐਫਰਟ ਕੀਤੇ ਜਾ ਰਹੇ ਹਨ ਕਿ DTO ਦੀ ਵੈਰੀਫਿਕੇਸ਼ਨ ਦੇ ਨਾਲ ਨਾਲ ਕੈਂਡੀਡੇਟ ਨੂੰ ਦੁਬਾਰਾ ਅਪਲਾਈ ਕਰਨ ਦਾ ਕੀ ਮੌਕਾ ਦਿੱਤਾ ਜਾਵੇ, ਕਿਉਂਕਿ ਉਸ ਬਹੁਤ ਥੋੜ੍ਹੇ ਸਮੇਂ ਦੇ ਵਿੱਚ ਸਾਰੇ ਕੈਂਡੀਡੇਟ ਕੀ ਅਪਲਾਈ ਨਹੀਂ ਕਰ ਪਾਏ, ਸਾਈਟ ਬਹੁਤ ਜ਼ਿਆਦਾ ਬਿਜ਼ੀ ਚੱਲ ਰਹੀ ਸੀ। ਇਸ ਕਰਕੇ ਕੀ ਹੈ ਯੂਨੀਅਨ ਲਗਾਤਾਰ ਐਫਰਟ ਇਹ ਗੱਲ ਕਰ ਰਹੀ ਹੈ ਕਿ ਜਿਵੇਂ DTO ਨੂੰ ਕੀ ਹੈ ਦੁਬਾਰਾ ਵੈਰੀਫਿਕੇਸ਼ਨ ਦੇ ਲਈ ਮੌਕਾ ਦਿੱਤਾ ਗਿਆ, ਉਸੇ ਤਰੀਕੇ ਨਾਲ ਕੀ ਹੈ ਸਾਰੇ ਕੇਡਰ ਨੂੰ ਦੁਬਾਰਾ ਕੀ ਹੈ ਟਰਾਂਸਫਰ ਅਪਲਾਈ ਕਰਨ ਦਾ ਮੌਕਾ ਦਿੱਤਾ ਜਾਣਾ ਚਾਹੀਦਾ ਹੈ, ਚਾਹੇ ਇਹ ਥੋੜ੍ਹੇ ਟਾਈਮ ਦੇ ਲਈ ਦਿੱਤਾ ਜਾਵੇ, 2 ਘੰਟੇ 3 ਘੰਟੇ ਲਈ, ਪਰ ਇਹ ਕੀ ਹੈ ਦੁਬਾਰਾ ਮੌਕਾ ਦਿੱਤਾ ਜਾਣਾ ਚਾਹੀਦਾ ਹੈ। ਇਹ ਕੀ ਹੈ ਲਗਾਤਾਰ ਕੀ ਹੈ ਯੂਨੀਅਨ 6635 ਯੂਨੀਅਨ ਕੀ ਐਫਰਟ ਕਰ ਰਹੀ ਹੈ। ਅਤੇ ਇਸ ਦੇ ਨਾਲ ਹੀ ਸਾਰੇ ਹੀ ETT 6635 candidate ਨੂੰ ਇਹ ਗੱਲ ਧਿਆਨ ਵਿੱਚ ਰੱਖਣ ਦੀ ਬਹੁਤ ਜ਼ਰੂਰਤ ਹੈ ਕਿ ਲਗਾਤਾਰ ਕੀ ਆਪਣਾ Transfer portal ਕੀ ਚੈੱਕ ਕਰਦੇ ਰਹੋ। ਜਦੋਂ ਵੀ ਤੁਹਾਡਾ ਕੀ ਇਹ portal open ਹੋ ਸਕਦਾ ਹੈ, ਤੁਸੀਂ ਇਹ ਆਪਣੀ ਬਦਲੀ ਨਾਲ ਦੀ ਨਾਲ ਅਪਲਾਈ ਕਰ ਸਕੋ ਤੇ ਆਪਣੇ ਪੂਰਨ ਤੌਰ ਤੇ ਸਹੀ ਡਾਕੂਮੈਂਟ ਕੀ ਆਪਣੇ ਅਟੈਚ ਕਰ ਸਕੋ, ਠੀਕ ਹੈ ਜੀ। ਤੇ ਇਸ ਲਈ ਬਿਲਕੁਲ ਅਲਰਟ ਹੋ ਕੇ ਰਹਿਣ ਦੀ ਜ਼ਰੂਰਤ ਹੈ 6635 ਕੈਂਡੀਡੇਟ ਨੂੰ ਇਸ ਸਮੇਂ। ਅਤੇ ਇਸ ਦੇ ਨਾਲ ਹੀ ਆਪਾਂ ਗੱਲ ਕਰਦੇ ਹਾਂ ਕਿ ਇਹ ਬਦਲੀਆਂ ਕਦੋਂ ਤੱਕ ਹੋ ਸਕਦੀਆਂ ਹਨ। ਜਿਵੇਂ ਕਿ ਤੁਹਾਨੂੰ ਸਾਥੀਓ ਪਤਾ ਹੀ ਹੈ ਕਿ ਅੱਜ 6 ਤਰੀਕ ਨੂੰ ਕੀ ਹੈ DTO ਵੱਲੋਂ ਦੁਬਾਰਾ ਵੈਰੀਫਿਕੇਸ਼ਨ ਦੇ ਲਈ ਇਹ portal open ਕੀਤਾ ਗਿਆ। ਇਸ ਦੇ ਨਾਲ ਹੀ ਇੱਕ ਦਿਨ ਦੇ ਵਿੱਚ ਵਿੱਚ ਇਹਨਾਂ ਨੂੰ ਕੀ ਹੈ ਨੈਕਸਟ ਡੇ 7 ਜਾਂ 8 ਤਰੀਕ ਤੱਕ ਸਟੇਸ਼ਨ ਚੁਆਇਸ ਦੇਖਣ ਨੂੰ ਮਿਲ ਸਕਦੀ ਹੈ। ਜੋ 6635 ਕੈਂਡੀਡੇਟ ਨੇ, 7 ਤੋਂ 8 ਤਰੀਕ ਨੂੰ ਇਹਨਾਂ ਨੂੰ ਕੀ ਹੈ ਸਟੇਸ਼ਨ ਚੁਆਇਸ ਦੇਖਣ ਨੂੰ ਮਿਲ ਸਕਦੀ ਹੈ ਅਤੇ 10 ਤਰੀਕ ਤੱਕ ਇਹਨਾਂ ਦੀਆਂ ਬਦਲੀਆਂ ਦਾ ਕੰਮ ਮੁਕੰਮਲ ਹੋ ਸਕਦਾ ਹੈ, ਠੀਕ ਹੈ ਜੀ।
ਅਗਰ ਯੂਨੀਅਨ ਦਾ ਲਗਾਤਾਰ ਕੇ ਡਿਪਾਰਟਮੈਂਟ ਤੇ ਪ੍ਰੈਸ਼ਰ ਬਣਿਆ ਰਹਿੰਦਾ ਹੈ, ਠੀਕ ਹੈ, ਤਾਂ 10 ਤਰੀਕ ਨੂੰ ਜੋ 6635 ਕੈਂਡੀਡੇਟ ਆਪਣੀ ਬਦਲੀ ਕਰਾ ਕੇ ਆਪਣੇ ਸਕੂਲ ਜੁਆਇਨ ਕਰ ਲੈਣਗੇ। ਅਤੇ ਇਸ ਦੇ ਨਾਲ ਹੀ ETT 6635 ਦੇ ਵਿੱਚ ਬਦਲੀਆਂ ਸੰਬੰਧੀ ਇੱਕ ਨੋਟਿਸ ਜਾਰੀ ਕੀਤਾ ਗਿਆ ਹੈ ਕਿ ਜੋ ਵੀ ਸਾਥੀ ਦੀ ਇੱਕ ਵਾਰ ਬਦਲੀ ਹੋ ਗਈ, ਜੋ ਵੀ ਆਨਲਾਈਨ ਡਾਟਾ ਅਪਲੋਡ ਕੀਤਾ ਗਿਆ, ਉਸ ਦੀ ਬਦਲੀ ਕੀ ਦੁਬਾਰਾ ਰੱਦ ਨਹੀਂ ਹੋ ਸਕਦੀ ਅਤੇ ਉਸ ਨੂੰ ਤੁਰੰਤ ਹੀ ਆਪਣਾ ਸਕੂਲ ਜੁਆਇਨ ਕਰਨਾ ਪਵੇਗਾ। ਠੀਕ ਹੈ ਜੀ। ਇਹ ਵੀ ਇੱਕ ਨੋਟਿਸ ਕੱਢਿਆ ਗਿਆ ਸੀਗਾ ETT 6635 candidate ਵਾਸਤੇ, ਉਹ ਆਪਾਂ ਤੁਹਾਨੂੰ ਦੱਸ ਹੀ ਦਿੱਤਾ ਇੱਥੇ। ਠੀਕ ਹੈ ਜੀ। ਅਤੇ ਇਸ ਦੇ ਨਾਲ ਹੀ ਆਪਾਂ ਗੱਲ ਕਰਦੇ ਹਾਂ ETT 994 ਦੀ ਸਭ ਤੋਂ ਵੱਡੀ ਅਪਡੇਟ ਕੀ ਸਾਹਮਣੇ ਆਈ ਹੈ ਜੀ। ਅਤੇ ਇਸ ਦੇ ਨਾਲ ਹੀ ਅਗਰ ਸਾਥੀਓ ਅਜੇ ਤੱਕ ਤੁਹਾਨੂੰ ਆਪਣੇ ਚੈਨਲ ਨੂੰ ਨਹੀਂ ਸਬਸਕ੍ਰਾਈਬ ਕੀਤਾ, ਤਾਂ ਜਲਦੀ ਨਾਲ ਕੀ ਆਪਣੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ ਜੀ, ਕਿਉਂਕਿ ਐਜੂਕੇਸ਼ਨ ਡਿਪਾਰਟਮੈਂਟ ਦੀ ਹਰ ਇੱਕ ਅਪਡੇਟ ਆਪਣੇ ਹੀ ਚੈਨਲ ਉੱਤੇ ਅਪਲੋਡ ਕਰ ਦਿੱਤੀ ਜਾਂਦੀ ਹੈ। ਠੀਕ ਹੈ, ਤੁਸੀਂ ਦੇਖ ਸਕਦੇ ਹੋ ਇਸੇ ਹੀ PDF ਦੇ ਨੀਚੇ ਆਪਣੇ ਕੋਲੇ ਦੇਖੋ, ਇਹ ਜੋ ਆਪਣੇ ਕੋਲੇ ਪੰਜਾਬ ਸਰਕਾਰ ਵੱਲੋਂ ਕਿ ਨੋਟਿਸ ਜਾਰੀ ਕੀਤਾ ਗਿਆ ਹੈ, ਜਿਸ ਦੇ ਵਿੱਚ ਸਭ ਤੋਂ ਵੱਧ ਫਾਇਦਾ ਕਿਹਨੂੰ ਹੋ ਰਿਹਾ ਹੈਗਾ ਇੱਥੇ? 994 ਕੇਡਰ ਨੂੰ। ਠੀਕ ਹੈ ਜੀ, ਕਿਉਂਕਿ ਤੁਹਾਨੂੰ ਪਤਾ ਹੀ ਹੈ ਕਿ ਜੋ 994 ਭਰਤੀ ਹੈ, ਠੀਕ ਹੈ, ਫਰੈਸ਼ ਪੋਸਟਾਂ ਦੇ ਨਾਲ ਨਾਲ, ਠੀਕ ਹੈ, ਸਭ ਤੋਂ ਵੱਧ ਕੀ ਆਪਾਂ ਨੂੰ ਕਿ ਇੱਥੇ Backlog ਦੇਖਣ ਨੂੰ ਮਿਲਦਾ ਹੈ। 3000 ਫਰੈਸ਼ ਪੋਸਟਾਂ ਹਨ ਅਤੇ 2994 ਦਾ ਕੀ ਇੱਥੇ ਬਹੁਤ ਵੱਡੀ ਗਿਣਤੀ ਦੇ ਵਿੱਚ ਕੀ ਹੈ Backlog ਦੇਖਣ ਨੂੰ ਮਿਲਦਾ ਆਪਣੇ ਕੋਲੇ। ਅਤੇ ਇਹ ਜੋ ਲੈਟਰ ਹੈ ਪੰਜਾਬ ਸਰਕਾਰ ਵੱਲੋਂ ਕੀ ਕੱਢਿਆ ਜਾ ਰਿਹਾ ਹੈ, ਠੀਕ ਹੈ, ਇਹ ਕੀ ਆਪਣੇ ਕੋਲੇ Backlog ਦੇ ਨਾਲ ਹੀ ਸੰਬੰਧਿਤ ਹੈ। ਅਤੇ ਜੋ ਇਹ ਲੈਟਰ ਹੈ, ਇਹ ਕੀ ਹੈ ਇਕੱਲੇ ਸਿੱਖਿਆ ਵਿਭਾਗ ਦੇ ਨਾਲ ਸੰਬੰਧਿਤ ਨਹੀਂ, ਅਤੇ ਇਹ ਹਰ ਇੱਕ ਡਿਪਾਰਟਮੈਂਟ ਦੇ ਵਿੱਚ ਜੋ Backlog ਦੇ ਵਿੱਚ ਅਸਾਮੀਆਂ ਬਚ ਜਾਂਦੀਆਂ ਨੇ, ਉਹਨਾਂ ਨੂੰ ਲੈ ਕੇ ਇਹ ਲੈਟਰ ਕੱਢਿਆ ਗਿਆ ਹੈਗਾ। ਅਤੇ ਇਸ ਲੈਟਰ ਦਾ ਜਿਹੜਾ ਮੁੱਖ ਏਜੰਡਾ ਹੈ ਉਹ ਕੀ ਹੈ ਜੀ? ਤੇ ਇਸ ਵਿੱਚ ਇਹ ਗੱਲ ਸਭ ਤੋਂ ਵੱਧ ਕਹੀ ਗਈ ਹੈ ਕਿ ਜੋ ਆਪਣੇ ਕੋਲੇ ਵੱਖ-ਵੱਖ ਵਿਭਾਗਾਂ ਵਿੱਚ ਜੋ ਆਪਣੇ ਕੋਲੇ Backlog ਦੇ ਵਿੱਚ ਅਸਾਮੀਆਂ ਬਚੀਆਂ ਗਈਆਂ ਹਨ, ਉਹਨਾਂ ਨੂੰ ਕਿਸ ਦੇ ਆਧਾਰ ਤੇ ਪੂਰੀਆਂ ਕੀਤਾ ਜਾਣਾ ਚਾਹੀਦਾ ਜੀ? ਉਹਨਾਂ ਨੂੰ ਅਨੁਸੂਚਿਤ ਜਾਤੀ ਨੂੰ ਪਹਿਲ ਆਧਾਰ ਤੇ। ਠੀਕ ਹੈ ਜੀ। ਜੋ Backlog ਦੇ ਵਿੱਚ ਹਰੇਕ ਡਿਪਾਰਟਮੈਂਟ ਦੇ ਵਿੱਚ ਜੋ ਅਸਾਮੀਆਂ ਬਚ ਜਾਂਦੀਆਂ ਨੇ, ਠੀਕ ਹੈ, ਉਹਨਾਂ ਨੂੰ ਕੀ ਅਨੁਸੂਚਿਤ ਜਾਤੀਆਂ, ਮਤਲਬ ਕੀ ਹੈ ਕੈਟਾਗਰੀ ਦੇ ਬੇਸਿਸ ਤੇ ਕੀ ਉਹਨਾਂ ਨੂੰ ਪਹਿਲ ਦੇ ਆਧਾਰ ਤੇ ਪੂਰਨ ਕੀਤਾ ਜਾਣਾ ਚਾਹੀਦਾ ਹੈ। ਠੀਕ ਹੈ ਜੀ। ਅਤੇ ਇਸ ਦੇ ਨਾਲ ਹੀ ਇਹ ਨੋਟਿਸ ਕੀ ਪੰਜਾਬ ਸਰਕਾਰ ਵੱਲੋਂ ਕੱਢਿਆ ਗਿਆ ਹੈਗਾ, ਜਿਸ ਵਿੱਚ ਸਭ ਤੋਂ ਵੱਧ ਆਪਾਂ ਨੂੰ ਕੀ ਅਨੁਸੂਚਿਤ ਜਾਤੀਆਂ ਦੇ ਨਾਲ ਸੰਬੰਧਿਤ Backlog ਨੂੰ ਪਹਿਲ ਦੇ ਆਧਾਰ ਤੇ ਭਰਿਆ ਜਾਵੇ। ਠੀਕ ਹੈ ਜੀ। ਜਿਸ ਵਿੱਚ ਕੀ ਮੈਂ ਦੱਸ ਹੀ ਚੁੱਕੇ ਕਿ ਸਭ ਤੋਂ ਵੱਧ ਕਿਸ ਨੂੰ ਪ੍ਰੈਫਰੈਂਸ ਦਿੱਤੀ ਗਈ ਹੈ ਜੀ ਇੱਥੇ? ਅਨੁਸੂਚਿਤ ਜਾਤੀਆਂ ਨੂੰ। ਅਤੇ ਇਸ ਦੇ ਨਾਲ ਹੀ ਕਿ ਵੱਖ-ਵੱਖ ਡਿਪਾਰਟਮੈਂਟਸ ਦੇ ਵਿੱਚ ਜੋ ਅਨੁਸੂਚਿਤ ਜਾਤੀਆਂ ਹਨ, ਉਹਨਾਂ ਦੀ ਕੀ ਹੈ ਬਹੁਤ ਜ਼ਿਆਦਾ ਕੀ ਹੈ ਕਮੀ ਪੈ ਰਹੀ ਹੈ। ਠੀਕ ਹੈ। ਅਤੇ ਇਸ ਦੇ ਨਾਲ ਤੁਸੀਂ ਦੇਖ ਸਕਦੇ ਹੋ ਕਿ ਜਿਵੇਂ ਕਿ ਆਪਣੇ ਕੋਲੇ Backlog ਦੇ ਸਾਥੀ ਹਨ, ਠੀਕ ਹੈ, ਚਾਹੇ ਉਹ ਕਿਸੇ ਵੀ ਡਿਪਾਰਟਮੈਂਟ ਦੇ ਹੋਣ, ਠੀਕ ਹੈ, ਉਹਨਾਂ ਨੂੰ ਇੱਕ ਵਾਰ ਭਰਤੀ ਵਿੱਚ ਜੁਆਇਨ ਕਰਵਾਇਆ ਜਾਂਦਾ ਹੈ। ਅਤੇ ਇਸ ਦੇ ਨਾਲ ਹੀ ਕੀ Backlog ਅਸਾਮੀਆਂ ਨੂੰ ਕੀ ਹੈ ਮੁਕੰਮਲ ਹੋਣ ਵਿੱਚ ਕਾਫੀ ਜ਼ਿਆਦਾ ਕੀ ਸਮਾਂ ਲੱਗ ਜਾਂਦਾ ਹੈ। ਅਤੇ ਉਸ ਦੇ ਸੰਬੰਧ ਵਿੱਚ ਹੀ ਇਹ ਕਿ ਪੰਜਾਬ ਸਰਕਾਰ ਵੱਲੋਂ ਨੋਟਿਸ ਜਾਰੀ ਕੀਤਾ ਗਿਆ ਹੈ, ਜਿਸ ਵਿੱਚ ਸਭ ਤੋਂ ਵੱਡੀ ਖੁਸ਼ਖਬਰੀ ਕੀ ਹੈ ETT 994 cadre ਦੇ ਲਈ ਹੈ। ਹੁਣ ਸਭ ਤੋਂ ਵੱਧ ਗੱਲ ਇੱਥੇ ਇਹ ਧਿਆਨ ਰੱਖਣ ਵਾਲੀ ਹੈ ਕਿ ਸਾਥੀਓ, ਇਹ ਜੋ Backlog ਹੈ, ਦੇਖੋ ਅੱਜ ਇਹ ਲੈਟਰ ਕੀ ਪੰਜਾਬ ਸਰਕਾਰ ਵੱਲੋਂ ਆਊਟ ਕਰ ਦਿੱਤਾ ਗਿਆ, ਪਰ ਹੁਣ ਗੱਲ ਆਉਂਦੀ ਹੈ ਆਪਣੇ ਕੋਲੇ ਕਿ ਇਹ ਜੋ ਲੈਟਰ ਹੈ ਇਹ ਕੀ ਆਪਣੀ ਭਰਤੀ ਤੇ ਕਿਸ ਤਰ੍ਹਾਂ ਲਾਗੂ ਹੋ ਸਕਦਾ ਹੈ। ਤੁਸੀਂ ਦੇਖ ਸਕਦੇ ਹੋ ਕਿ ਇਹ ਲੈਟਰ ਕੀ ਇੰਨੀ ਆਸਾਨੀ ਦੇ ਨਾਲ ਲਾਗੂ ਨਹੀਂ ਹੋਵੇਗਾ ਕਿ ਜਦੋਂ ਤੱਕ ਪੂਰਾ ਕੇਡਰ 994 ਦਾ ਪੂਰਾ ਦਾ ਪੂਰਾ ਕੇਡਰ ਡਿਪਾਰਟਮੈਂਟ ਉੱਤੇ ਪ੍ਰੈਸ਼ਰ ਨਹੀਂ ਬਣਾਉਂਦਾ ਆਪਣੇ ਸਿੱਖਿਆ ਵਿਭਾਗ ਵਿੱਚ, ਠੀਕ ਹੈ, ਉਦੋਂ ਤੱਕ ਆਪਣੇ Backlog ਦਾ ਇਹ ਜੋ ਅੱਜ ਲੈਟਰ ਆਇਆ, ਇਹ ਕੀ ਆਪਣੇ ਅਪਲਾਈ ਨਹੀਂ ਹੁੰਦਾ। ਠੀਕ ਹੈ ਜੀ। ਲੈਟਰ ਤਾਂ ਅੱਜ ਕੱਢਿਆ ਜਾ ਚੁੱਕਿਆ ਹੈ, ਪਰ ਇਹਦੀ ਗੱਲ ਹੁਣ ਇੱਥੇ ਆਉਂਦੀ ਹੈ ਕਿ ਇਹ ਲੈਟਰ ਕੀ ਅਪਲਾਈ ਵੀ ਕੀਤਾ ਜਾਵੇ। ਆਪਾਂ ਤੁਹਾਨੂੰ ਇੱਥੇ ਇਹ ਗੱਲ ਵੀ ਕਲੀਅਰ ਕਰਾਂਗੇ ਕਿ ਤੁਸੀਂ ਇਹ ਵੀ ਗੱਲ ਇੱਥੇ ਦੇਖ ਸਕਦੇ ਹੋ, ਸਭ ਤੋਂ ਇੰਪੋਰਟੈਂਟ ਜੋ ਇਹ ਲੈਟਰ ਹੈ, ਇਸ ਲੈਟਰ ਦੇ ਵਿੱਚ ਜੋ Backlog ਦੇ ਵਿੱਚ ਅਸਾਮੀਆਂ ਬਚ ਚੁੱਕੀਆਂ ਹਨ, ਉਹਨਾਂ ਦੇ ਵਿੱਚ 2 ਮਹੀਨੇ ਦੇ ਵਿੱਚ ਵਿੱਚ ਉਹਨਾਂ ਨੂੰ ਕੀ ਹੈ ਆਪਣੇ ਕੋਲੇ 2 ਮੰਥਸ ਦੇ ਵਿੱਚ ਕੀ ਹੈ ਪੂਰਾ ਪੂਰਾ ਕਰਨ ਦੇ ਲਈ ਕੀ ਮੰਗ ਕੀਤੀ ਗਈ ਹੈ ਆਪਣੇ ਕੋਲੇ ਕਿ ਜੋ Backlog ਦੇ ਵਿੱਚ ਜਿੰਨੀਆਂ ਵੀ ਅਸਾਮੀਆਂ ਬਚ ਜਾਂਦੀਆਂ ਨੇ, ਉਹਨਾਂ ਨੂੰ ਕੀ ਹੈ 2 ਮਹੀਨੇ ਦੇ ਵਿੱਚ ਕੀ ਹੈ ਪੂਰਾ ਕੀਤਾ ਜਾਣਾ ਚਾਹੀਦਾ ਹੈਗਾ। ਠੀਕ ਹੈ ਜੀ। ਪਰ ਇਹ ਸਾਰਾ ਕੰਮ ਫੇਰ ਹੀ ਪੋਸੀਬਲ ਹੈਗਾ ਅਗਰ ਪੂਰਾ ਦਾ ਪੂਰਾ ਕੇਡਰ ਅਤੇ ਯੂਨੀਅਨ ਮਿਲ ਕੇ ਕਿ ਡਿਪਾਰਟਮੈਂਟ ਉੱਤੇ ਪ੍ਰੈਸ਼ਰ ਬਣਾਵੇ, ਤਾਂ ਜੋ ਸਿੱਖਿਆ ਵਿਭਾਗ ਦੇ ਵਿੱਚ ਇਸ ਲੈਟਰ ਦੀ ਕਿ ਅਹਿਮੀਅਤ ਰੱਖੀ ਜਾਵੇ ਅਤੇ ਆਪਣੀ ਭਰਤੀ ਨੂੰ ਕਿ ਬਿਲਕੁਲ ਸਿਰੇ ਤੱਕ ਪੂਰਾ ਕਰਵਾਇਆ ਜਾਵੇ, ਤਾਂ ਜੋ ਹਰੇਕ ਬੰਦੇ ਨੂੰ ਕਿ ਰੁਜ਼ਗਾਰ ਮਿਲ ਸਕੇ। ਠੀਕ ਹੈ ਜੀ। ਇਸ ਸਮੇਂ ਸਭ ਤੋਂ ਵੱਧ ਕੇਡਰ ਨੂੰ ਕਿ ਆਪਣੇ ਯੂਨਿਟੀ ਬਣਾਉਣ ਦੀ ਹੈ, ਠੀਕ ਹੈ, ਯੂਨਿਟੀ ਨਾਲ ਕੰਮ ਕਰਨ ਦੀ ਹੈ, ਠੀਕ ਹੈ, ਤਾਂ ਜੋ ਕਿ ਇਸ ਭਰਤੀ ਨੂੰ ਮੁਕੰਮਲ ਕੀਤਾ ਜਾ ਸਕੇ, ਕਿਉਂਕਿ ਇਹ ਭਰਤੀ ਹੁਣ ਤੁਸੀਂ ਦੇਖ ਸਕਦੇ ਹੋ ਬਹੁਤ ਅੱਗੇ ਤੱਕ ਆ ਚੁੱਕੀ ਹੈ। ਠੀਕ ਹੈ। ਅਤੇ ਹੁਣ ਇਸ ਤੋਂ ਬਾਅਦ ਕੀ ਜੁਆਇਨਿੰਗ ਦਾ ਪ੍ਰੋਸੈਸ ਹੀ ਸਟਾਰਟ ਹੋਣਾ ਹੈਗਾ ਆਪਣਾ। ਠੀਕ ਹੈ। ਅਤੇ ਇਹ ਫੇਰ ਹੀ ਪੋਸੀਬਲ ਹੈ ਅਗਰ ਸਾਰਾ ਦਾ ਸਾਰਾ ਕੇਡਰ, ਠੀਕ ਹੈ, ਯੂਨਿਟੀ ਨਾਲ ਕੰਮ ਕਰੇਗਾ ਅਤੇ ਡਿਪਾਰਟਮੈਂਟ ਦੇ ਉੱਤੇ ਲਗਾਤਾਰ ਪ੍ਰੈਸ਼ਰ ਬਣਾਉਂਦਾ ਰਹੇਗਾ। ਠੀਕ ਹੈ ਜੀ। ਇਸ ਦੇ ਸੰਬੰਧ ਵਿੱਚ ਜੋ ਆਪਣੇ ਕੋਲ ਅੱਜ ਅਨੁਸੂਚਿਤ ਜਾਤੀਆਂ ਨੂੰ ਪਹਿਲ ਦੇ ਆਧਾਰ ਤੇ Backlog ਅਸਾਮੀਆਂ ਪੂਰੀਆਂ ਕਰਨ ਦੇ ਸੰਬੰਧ ਵਿੱਚ ਇੱਕ ਕੀ ਹੈ ਇਹ ਵੀ ਵਿਚਾਰ ਰੱਖਿਆ ਗਿਆ। ਤੁਸੀਂ ਅੱਗੇ ਦੇਖ ਸਕਦੇ ਹੋ ਕਿ ਕਿਸ ਨੇ ਇਸ ਵਿਚਾਰ ਉੱਤੇ ਕੀ ਹੈ ਆਪਣੀ ਟਿੱਪਣੀ ਕੀਤੀ ਹੈ। ਤੁਸੀਂ ਦੇਖ ਸਕਦੇ ਹੋ ਜੀ, ਇਸ ਵਿੱਚ ਡਾਕਟਰ ਬਲਜੀਤ ਕੌਰ, ਜੋ ਡਾਕਟਰ ਬਲਜੀਤ ਕੌਰ ਨੇ, ਠੀਕ ਹੈ, ਕੈਬਨਿਟ ਮੰਤਰੀ, ਠੀਕ ਹੈ, ਉਹਨਾਂ ਵੱਲੋਂ ਵੀ ਉਹ ਅਨੁਸੂਚਿਤ ਜਾਤੀਆਂ ਦੇ ਨਾਲ ਸੰਬੰਧਿਤ ਅਸਾਮੀਆਂ ਜੋ ਖਾਲੀ ਪਈਆਂ ਹਨ, ਉਹਨਾਂ ਨੂੰ ਪੂਰਨ ਕਰਨ ਦੇ ਲਈ ਇਹ ਵਿਚਾਰ ਕੀਤਾ ਗਿਆ ਹੈਗਾ। ਠੀਕ ਹੈ ਜੀ। ਸਪੈਸ਼ਲ ਤੌਰ ਤੇ ਇਹਨਾਂ ਨੇ ਕੀ ਹੈ ਇਹਨਾਂ ਅਨੁਸੂਚਿਤ ਜਾਤੀਆਂ ਨੂੰ ਕੀ ਹੈ ਪੂਰਨ ਕਰਨ ਦੇ ਲਈ ਕੀ ਹੈ ਆਪਣਾ ਬਹੁਤ ਅਹਿਮ ਪੱਖ ਰੱਖਿਆ ਹੈਗਾ ਕਿ ਇਹਨਾਂ ਅਸਾਮੀਆਂ ਨੂੰ ਕੀ ਹੈ ਸਮੇਂ ਸਿਰ ਪੂਰਾ ਕੀਤਾ ਜਾਣਾ ਚਾਹੀਦਾ ਹੈ। ਠੀਕ ਹੈ। ਜਿਵੇਂ ਕਿ ਆਪਣੇ ਕੋਲੇ ਫਰੈਸ਼ ਅਸਾਮੀਆਂ ਦਾ ਨੋਟਿਸ ਜਾਰੀ ਕੀਤਾ ਜਾਂਦਾ ਹੈ, ਉਸੇ ਤਰੀਕੇ ਦੇ ਨਾਲ Backlog ਅਸਾਮੀਆਂ ਦਾ ਨੋਟਿਸ ਵੀ ਉਸੇ ਟਾਈਮ ਜਾਰੀ ਕੀਤਾ ਜਾਣਾ ਚਾਹੀਦਾ ਹੈ ਕਿ ਇਹਨਾਂ ਅਸਾਮੀਆਂ ਨੂੰ ਇੰਨੇ ਸਮੇਂ ਦੇ ਵਿੱਚ ਭਰ ਦਿੱਤਾ ਜਾਵੇਗਾ। ਠੀਕ ਹੈ। ਕਿਉਂਕਿ ਹੁਣ ਤੱਕ ਤੁਸੀਂ ਦੇਖ ਸਕਦੇ ਹੋ ਕਿ ਪੰਜਾਬ ਸਰਕਾਰ ਦੇ ਵਿੱਚ, ਪੰਜਾਬ ਗੌਰਮੈਂਟ ਦੇ ਵਿੱਚ ਜਿੰਨੀਆਂ ਵੀ Backlog ਅਸਾਮੀਆਂ ਨੇ, ਚਾਹੇ ਉਹ ਕਿਸੇ ਵੀ ਡਿਪਾਰਟਮੈਂਟ ਦੇ ਵਿੱਚ ਹੋਣ, ਉਹ ਲਗਭਗ ਇਸੇ ਤਰੀਕੇ ਨਾਲ ਹੀ ਰੁਲ ਜਾਂਦੀਆਂ ਹਨ। ਕਈ ਵਾਰ ਕੀ ਕੈਂਡੀਡੇਟਸ ਨੂੰ ਉਹਦੇ ਵਿੱਚ ਕੀ ਜੁਆਇਨ ਨਹੀਂ ਵੀ ਕਰਾਇਆ ਜਾਂਦਾ, ਤਾਂ ਉਹਦੇ ਸੰਬੰਧ ਵਿੱਚ ਹੀ ਇਹ ਨੋਟਿਸ ਕੀ ਅੱਜ ਜਾਰੀ ਕੀਤਾ ਗਿਆ ਹੈਗਾ। ਠੀਕ ਹੈ। ਤਾਂ ਜੋ ਕੀ ਹੈ Backlog ਅਸਾਮੀਆਂ ਨੂੰ ਐਵੇਂ ਹੀ ਖਰਾਬ ਨਾ ਕੀਤਾ ਜਾਵੇ ਅਤੇ ਇਸ ਵਿੱਚ ਕੀ ਹੈ ਬਣਦੇ ਕੈਂਡੀਡੇਟਸ ਨੂੰ ਕੀ ਹੈ ਉਸ ਵਿੱਚ ਜੁਆਇਨ ਕਰਵਾਇਆ ਜਾਵੇ। ਠੀਕ ਹੈ। ਇਹ ਸੀ ਆਪਣੀ ਅੱਜ ਦੀ ਅਪਡੇਟ ਜੀ। ਅਗਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਆਪਣੇ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰਿਓ ਅਤੇ ਕਿਸੇ ਵੀ ਕੈਂਡੀਡੇਟ ਦਾ ਕੋਈ ਵੀ ਡਾਊਟ ਹੈ ਤਾਂ ਤੁਸੀਂ ਆਪਣੇ ਕਮੈਂਟ ਬਾਕਸ ਵਿੱਚ ਕਮੈਂਟ ਕਰਕੇ ਪੁੱਛ ਸਕਦੇ ਹੋ। ਠੀਕ ਹੈ ਜੀ। ਧੰਨਵਾਦ ਸਾਥੀਓ।